ਪੰਜਾਬ ਪੁਲਿਸ ਦੇ ਦੁਆਰਾ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਤੇ ਅੰਮ੍ਰਿਤਸਰ ਦੇ ਪਿੰਡ ਗੁਮਟਾਲਾ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ, ਜਿਸ ਦੇ ਖਿਲਾਫ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ ਨੇ ਔਰ ਅੱਜ ਪੰਜਾਬ ਪੁਲਿਸ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਗੁਮਟਾਲਾ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਔਰ ਦੇਖ ਸਕਦੇ ਹੋ ਕਿ ਪੋਸਟਰ ਲਗਾਏ ਜਾ ਰਹੇ ਨੇ ਔਰ ਘਰ ਘਰ ਦੇ ਵਿੱਚ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਪਿੰਡ ਗੁਮਟਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਨਸ਼ਿਆਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦਾ ਇੱਕ ਵੱਡਾ ਐਕਸ਼ਨ, ਜਿਹੜਾ ਐਕਸ਼ਨ ਮੋਡ ਦੇ ਵਿੱਚ ਪੰਜਾਬ ਪੁਲਿਸ ਨਜ਼ਰ ਆ ਰਹੀ ਹੈ। ਔਰ ਇਸ ਦੇ ਨਾਲ ਨਾਲ ਹੁਣ ਪੰਜਾਬ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਖਾਸ ਸੀਪੀ ਅੰਮ੍ਰਿਤਸਰ, ਇਸ ਦੇ ਨਾਲ ਏਡੀਸੀਪੀ, ਹੋਰ ਵੀ ਜਿਹੜੇ ਪੁਲਿਸ ਅਧਿਕਾਰੀ ਇੱਥੇ ਮੌਕੇ ਤੇ ਪਹੁੰਚ ਰਹੇ ਨੇ ਔਰ ਲਗਾਤਾਰ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਹੁਣ ਨਸ਼ਾ ਕਰਨ ਵਾਲਿਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਔਰ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੇ ਤਸਕਰੀ ਦੇ ਮਾਮਲੇ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਮਿਲੀ ਹੈ। ਔਰ ਖਾਸ ਸੀਪੀ ਸਰ ਮੌਕੇ ਤੇ ਮੌਜੂਦ ਨੇ ਔਰ ਆਏ ਨੇ ਖਾਸ ਪਿੰਡ ਗੁਮਟਾਲਾ ਦੇ ਵਿੱਚ, ਜਿੱਥੇ ਵੀ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਦੇਖ ਸਕਦੇ ਹੋ ਕਿ ਆਪ ਜਿਹੜੀ ਹੈ ਪੁਲਿਸ ਜਿਹੜੀ ਹੈ, ਪੁਲਿਸ ਦੇ ਅਧਿਕਾਰੀ ਜਿਹੜੇ ਨੇ ਪਹੁੰਚ ਕੇ ਇੱਥੇ ਆਪ ਜਿਹੜੇ ਮਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਇੱਥੇ ਪਹੁੰਚ ਕੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਖਤਮ ਕੀਤਾ ਜਾਵੇ।
ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦੇ ਨਾਲ ਰਲ ਕੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਦੇ ਵੱਲੋਂ।
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਮੁਕਤੀ ਬਾਰੇ ਵਾਰ ਅਗੇਂਸਟ ਡਰੱਗਸ ਦਾ ਨਾਅਰਾ ਦਿੱਤਾ ਗਿਆ, ਕੱਲ੍ਹ ਚੰਡੀਗੜ੍ਹ 'ਚ ਮੀਟਿੰਗ ਵੀ ਹੋਈ ਸੀ, ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਹੀ ਇਹ ਕਾਰਡਨ ਤੇ ਸਰਚ ਆਪਰੇਸ਼ਨਸ ਹੋ ਰਹੇ ਆ ਡਰੱਗ ਦੇ ਖਿਲਾਫ। ਸੋ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਪੰਜ ਜਗ੍ਹਾ ਅਸੀਂ ਇੱਕ ਜਿਹੜੇ ਆਪਰੇਸ਼ਨ ਚਲਾ ਰਹੇ ਆ, ਉਹਨਾਂ ਚੋਂ ਇੱਕ ਇੱਥੇ ਮੇਨ ਗੁਮਟਾਲਾ, ਜਿਹੜਾ ਥਾਣਾ ਕੈਂਟ ਦੇ ਵਿੱਚ ਵੈਸਟ ਸਬ ਡਿਵੀਜ਼ਨ ਦੇ ਵਿੱਚ ਪੈਂਦਾ, ਉੱਥੇ ਆਪਾਂ ਹਾਜ਼ਰ ਹਾਂ। ਮੇਨਲੀ ਅਸੀਂ ਸਾਰੇ ਮਾਰਕ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਸਪੈਕਟ ਨੇ, ਜਿਹੜੇ ਨਸ਼ਾ ਵਗੈਰਾ ਵੇਚਦੇ ਆ, ਉਹਨਾਂ ਦੀ ਸਰਚ ਕੀਤੀ ਜਾਵੇ, ਉਹਨਾਂ ਦੀ ਐਕਟੀਵਿਟੀਜ਼ ਬਾਰੇ ਪਤਾ ਕੀਤਾ ਜਾਵੇ, ਪਬਲਿਕ ਨਾਲ ਵੀ ਇੱਥੇ ਗੱਲਬਾਤ ਕੀਤੀ ਜਾਵੇ, ਸੋ that ਸਾਨੂੰ ਹੋਰ ਇਨਫੋਰਮੇਸ਼ਨ ਆਵੇ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਨਾਲ ਮੈਂ ਮੇਨ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਝਾਤੀ ਮਾਰੀਏ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ, ਉਹਦੇ ਮੁਤਾਬਕ 2 ਮਹੀਨੇ ਜਿਹੜੇ ਹੋਏ ਆ, ਫਰਵਰੀ ਦਾ ਮਹੀਨਾ ਤਾਂ 28 ਦਾ ਹੁੰਦਾ ਹੈ, ਜਨਵਰੀ ਪੂਰੀ ਤੇ ਫਰਵਰੀ, ਉਹ ਆਲਰੇਡੀ 26.5 ਕਿਲੋ ਹੀਰੋਇਨ ਆਪਾਂ ਰਿਕਵਰ ਕਰ ਚੁੱਕੇ ਹਾਂ, ਜੋ ਕਿ ਸਪੈਸ਼ਲ ਆਪਰੇਸ਼ਨਸ ਰਾਹੀਂ, ਬਾਰਡਰ ਰਾਹੀਂ, ਡਰੋਨ ਰਾਹੀਂ ਆਈ ਹੈ। ਔਰ 12 ਪ੍ਰਾਪਰਟੀਆਂ ਅਸੀਂ ਫਰੀਜ਼ ਕੀਤੀਆਂ ਜਿਹੜੇ ਸਮਗਲਰਸ ਦੀਆਂ, ਜਿਹਦੀ ਵੈਲਿਊ ਤਕਰੀਬਨ 54 ਲੱਖ ਰੁਪਏ ਹੈ।
ਤਾਂ ਉਸ ਤੋਂ ਇਲਾਵਾ ਪੀਓਜ਼ ਜਿਹੜੇ ਹੈ, ਮੈਂ ਅੱਜ ਦੇਖ ਰਿਹਾ ਸੀ ਕਿ ਤਕਰੀਬਨ 60 ਦੇ ਕਰੀਬ ਪੀਓਜ਼ ਜਿਹੜੇ ਐਨਡੀਪੀਐਸ ਦੇ ਭਗੌੜੇ, ਉਹ ਵੀ ਫੜੇ ਜਾ ਚੁੱਕੇ ਹੈ। ਤੋ ਕਾਫੀ ਅਸੀਂ ਇਹਨੂੰ ਵਧੀਆ ਫੋਕਸ ਦੇ ਵਿੱਚ ਰੱਖ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਮੈਂ ਤੁਹਾਡੇ ਰਾਹੀਂ ਐਲਾਨ ਕਰਨਾ ਚਾਹੁੰਦਾ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਜਿਹੜੇ ਵਾਸੀ ਨੇ ਕਿ ਖੁੱਲ੍ਹ ਕੇ ਤੁਸੀਂ ਸਾਨੂੰ ਇਤਲਾਹ ਦਿਓ ਔਰ ਤਾਂ ਕਿ ਅਸੀਂ ਇਹਨੂੰ ਜੜ੍ਹਾਂ ਤੋਂ ਮੁਕਾਈਏ ਨਸ਼ੇ ਦੀ ਜਿਹੜੀ ਇਹ ਕਰਸ ਹੈਗਾ ਔਰ ਜਿਹੜੀ ਇਹ ਜੰਗ ਹੈ, ਇਹਦੇ 'ਚ ਆਪਾਂ ਨਿਸ਼ਚੈ ਕਰ ਆਪਣੀ ਜੀਤ ਕਰੀਏ। ਤੇ ਆਪਣੇ ਗੁਰੂ ਮਹਾਰਾਜ ਦੀ ਧਰਤੀ ਹੈ, ਇਹਦੇ ਉੱਤੇ ਸਾਰੇ ਲੋਕਾਂ ਦੇ ਸਹਿਯੋਗ ਦੀ ਮੈਂ ਮੰਗ ਕਰਦਾ, ਰਿਕੁਐਸਟ ਕਰਦਾ ਔਰ ਅਪੀਲ ਕਰਦਾ। ਔਰ ਮੈਨੂੰ ਆਸ ਹੈ ਕਿ ਆਹ ਸਾਡੀ ਜਿਹੜੀ ਫੋਰਸ ਹੈ, ਜਿੱਦਾਂ ਇਹ ਸਾਰੀ ਜ਼ੋਰ ਲਾ ਕੇ ਕਰ ਰਹੀ ਹੈ ਔਰ ਪਬਲਿਕ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ, ਉਸੇ ਕਰਕੇ ਇੰਨੀਆਂ ਰਿਕਵਰੀਜ਼ ਹੋ ਰਹੀਆਂ। ਉਹੀ ਇਨਫੋਰਮੇਸ਼ਨ ਤੇ ਜਿਹੜਾ ਸਖਤੀ ਦਾ ਅਸੀਂ ਪੂਰਾ ਇਹਦੇ ਤੇ ਪਹਿਰਾ ਦੇਵਾਂਗੇ। ਔਰ ਮੈਂ ਚੇਤਾਵਨੀ ਦਿੰਦਾ ਸਾਰੇ ਸਮਗਲਰਸ ਨੂੰ ਕਿ ਆਪਣਾ ਜੇ ਵੀ ਕੋਈ ਇਹੋ ਜਿਹੀ ਗੱਲ ਕਿਤੇ ਸੋਚ ਵੀ ਰੱਖਦਾ ਤਾਂ ਆਪਣਾ ਬਦਲੋ, ਨਹੀਂ ਤਾਂ ਜੇਲ੍ਹਾਂ 'ਚ ਤੁਸੀਂ ਆਪਣੇ ਆਪ ਨੂੰ ਪਾਓਗੇ ਔਰ ਸਖਤ ਤੋਂ ਸਖਤ ਕਾਰਵਾਈ ਅਸੀਂ ਜਿਹੜੀ ਹੈ ਕੀਤੀ ਜਾਏ।
ਕੋਈ ਲਿਸਟ ਵੀ ਤਿਆਰ ਕੀਤੀਆਂ ਗਈਆਂ ਨੇ ਨਸ਼ਾ ਤਸਕਰਾਂ ਨੇ, ਕਿਉਂਕਿ ਪਿਛਲੇ ਦਿਨ ਪੰਜਾਬ ਦੇ ਵਿੱਚ ਜਿੱਦਾਂ ਬੁਲਡੋਜ਼ਰ ਚੱਲਿਆ, ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ ਅੰਮ੍ਰਿਤਸਰ ਪੁਲਿਸ ਵੱਲੋਂ?
ਦੇਖੋ, ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਦਾ ਕੰਮ ਹੈਗਾ, ਸਿਵਲ ਅਥਾਰਟੀ ਦਾ, ਉਹ ਡਿਫਰੈਂਟ ਚੀਜ਼ ਹੈ। ਅਸੀਂ ਜਿਹੜੀ ਲੀਗਲ ਇਨਫੋਰਸਮੈਂਟ ਹੈ ਉਹਦੇ ਉੱਤੇ ਪੂਰਾ ਜ਼ੋਰ ਦੇ ਰਹੇ ਹਾਂ ਔਰ ਜਿੱਥੇ ਸਾਡੀ ਅਸਿਸਟੈਂਸ ਮੰਗਣਗੇ ਉੱਥੇ ਪੂਰੀ ਅਸੀਂ ਸਖਤੀ ਨਾਲ ਉਹਨਾਂ ਨੂੰ ਔਰ ਮੋਢੇ ਨਾਲ ਮੋਢਾ ਲਾ ਕੇ ਇੰਪਲੀਮੈਂਟੇਸ਼ਨ ਦੇ ਵਿੱਚ ਨਾਲ ਰਵਾਂਗੇ। ਔਰ ਜਿੱਥੇ ਵੀ ਅੱਜ ਵੀ ਜੇ ਕਿਤੇ ਹੋਏਗੀ ਤੁਹਾਨੂੰ ਅਸੀਂ ਉੱਥੇ ਬੁਲਾਵਾਂਗੇ। ਕਾਰਪੋਰੇਸ਼ਨ ਵੱਲੋਂ ਜਿੱਥੇ ਵੀ ਪੁਲਿਸ ਫੋਰਸ ਮੰਗੀ ਜਾਏਗੀ ਤੁਹਾਨੂੰ ਉਹਦੀ ਇਤਲਾਹ ਦਿੱਤੀ ਜਾਏਗੀ।
ਸਰ, ਅੱਜ ਕੋਈ ਰਾਉਂਡ ਅਪ ਕੀਤਾ ਸਰ ਕੋਈ?
ਅੱਜ 5 ਜਗ੍ਹਾ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਾਅਦ ਦੁਪਹਿਰ, ਕਾਫੀ ਵਧੀਆ ਫਿਗਰਸ ਹੀ ਦੇਵਾਂਗੇ ਤੁਹਾਨੂੰ ਤੇ ਕੰਮ ਸਾਰਾ ਸਾਡੇ ਆਪਰੇਸ਼ਨ।
ਦੇਖ ਸਕਦੇ ਹੋ ਤਸਵੀਰਾਂ 'ਚ ਤੁਹਾਨੂੰ ਦਿਖਾ ਰਿਹਾ ਕਿ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਅੰਮ੍ਰਿਤਸਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈ ਅੱਜ ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਉਤਰੇ ਨੇ ਔਰ ਦੇਖ ਸਕਦੇ ਹੋ ਕਿ ਹਰ ਪਾਸੇ ਇਸ ਦੇ ਨਾਲ ਹੀ ਸੀਪੀ ਅੰਮ੍ਰਿਤਸਰ ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ ਸਰ ਆਪ ਆਏ ਨੇ ਔਰ ਘਰ ਘਰ ਜਾ ਕੇ, ਲੋਕਾਂ ਦੇ ਘਰ ਘਰ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਜਿੰਨਾ ਲੋਕ ਜਿਹੜੇ ਨੇ ਨਸ਼ੇ ਦਾ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਜੇ ਆਪਾਂ 2025 ਦੀ ਗੱਲ ਕਰੀਏ ਤਾਂ 26 ਕਿਲੋ ਤੋਂ ਪਲੱਸ।
ਔਰ ਇਸ ਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਜਿਹੜੇ ਘਰਾਂ 'ਚ ਉਹਨਾਂ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ। ਪਿੰਡ ਗੁਮਟਾਲਾ ਦੇ ਵਿੱਚ ਮੌਜੂਦ ਔਰ ਅੱਜ ਪੁਲਿਸ ਦੇ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਜਿਹੜੀ ਹੈ ਪੂਰੀ ਸੜਕਾਂ ਤੇ ਉਤਰ ਕੇ ਘਰਾਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਛਾਪੇਮਾਰੀ ਕਰ ਰਹੀ ਹੈ। ਲਗਾਤਾਰ ਪੰਜਾਬ ਪੁਲਿਸ ਜਿਹੜਾ ਹੈ ਨਸ਼ੇ ਦੇ ਖਿਲਾਫ ਸਤਰਕ ਹੁੰਦੀ, ਅਲਰਟ ਹੁੰਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਪੁਲਿਸ ਦੇ ਵੱਲੋਂ ਵੱਡੇ ਐਕਸ਼ਨ ਲਏ ਗਏ ਹਨ ਨਸ਼ਾ ਤਸਕਰੀ ਵਾਲਿਆਂ ਦੇ ਖਿਲਾਫ ਔਰ ਲੁਧਿਆਣਾ ਦੇ ਵਿੱਚ ਵੀ ਇੱਕ ਨਸ਼ਾ ਤਸਕਰ ਦੇ ਘਰ ਦਾ ਜਿਹੜਾ ਹੈ ਢਹਿ ਢੇਰੀ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਨਸ਼ੀਲੇ ਪਦਾਰਥ ਜੇ ਵੇਚਦੇ ਹਨ ਜਾਂ ਫਿਰ ਨਸ਼ੇ ਦਾ ਵਪਾਰ ਕਰਦੇ ਹਨ, ਉਹਨਾਂ ਨੂੰ ਜਿਹੜਾ ਹੈ ਫੜਿਆ ਗਿਆ ਸੀ ਔਰ ਗ੍ਰਿਫਤਾਰੀਆਂ ਕੀਤੀਆਂ ਗਈਆਂ ਸੀ। ਔਰ ਇੱਕ ਹੁਣ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਇੱਕ ਵੱਡਾ ਐਕਸ਼ਨ ਜਿਹੜਾ ਹੈ ਪੰਜਾਬ ਪੁਲਿਸ ਦੇ ਵੱਲੋਂ ਲਿਆ ਗਿਆ ਹੈ ਔਰ ਪਿੰਡ ਗੁਮਟਾਲਾ ਦੇ ਵਿੱਚ, ਇਸ ਤੋਂ ਇਲਾਵਾ ਹੋਰ ਵੀ ਵੱਖਰੇ ਵੱਖਰੇ ਜਿਹੜੀਆਂ ਥਾਵਾਂ ਨੇ, ਉੱਥੇ ਜਾ ਕੇ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਲਗਾਤਾਰ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਤੋਂ ਠੱਲ ਪਾਉਣ ਲਈ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਨਸ਼ੀਲੇ ਪਦਾਰਥ ਫੜੇ ਜਾ ਰਹੇ ਨੇ, ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਗ੍ਰਿਫਤਾਰੀਆਂ ਹੋ ਰਹੀਆਂ ਨੇ। ਔਰ ਅੱਜ ਖਾਸ ਅੰਮ੍ਰਿਤਸਰ ਦੇ ਵਿੱਚ ਇਸ ਮੁਹਿੰਮ ਦੇ ਤਹਿਤ ਪਿੰਡ ਗੁਮਟਾਲਾ ਦੇ ਵਿੱਚ ਲਗਾਤਾਰ ਜਿਹੜੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਹੋਰ ਵੀ ਪਿੰਡਾਂ ਥਾਵਾਂ ਤੇ ਚੈਕਿੰਗ ਕੀਤੀ ਜਾਏਗੀ ਔਰ ਪੁਲਿਸ ਦੇ ਵੱਲੋਂ ਲਿਸਟ ਵੀ ਤਿਆਰ ਕਰ ਲਿੱਤੀ ਜਾਏ ਕੀਤੀ ਗਈ ਹੈ ਔਰ ਜਿਹੜੇ ਵੀ ਆਪਣੇ ਘਰਾਂ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਜਿਹੜੀ ਹੈ ਸਖਤ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਹੁਣ ਜੋ ਵੀ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ, ਉਹਨਾਂ ਨੂੰ ਵੀ ਠੱਲ ਪਾਉਣ ਦੇ ਲਈ ਇੱਕ ਵੱਡਾ ਐਕਸ਼ਨ ਪੰਜਾਬ ਦੇ ਵਿੱਚੋਂ, ਕਿਉਂਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸ ਦੇ ਤਹਿਤ ਹੀ ਹੁਣ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਨੇ, ਵੱਡੇ ਵੱਡੇ ਅਫਸਰ ਜਿਹੜੇ ਨੇ, ਉਹ ਆਪ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋ ਕੇ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਰਹੇ ਨੇ ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਏ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।